ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਖ਼ਲੀਲ ਜਿਬਰਾਨ ਦੀ ਮਸ਼ਹੂਰ ਕਿਤਾਬ ਦਿਲ ਦੇ ਭੇਤ ਬਾਰੇ।
ਹਾਂਜੀ।
ਇਹ ਡਾਕਟਰ ਜਗਦੀਸ਼ ਕੌਰ ਵਾਡੀਆ ਨੇ ਪੰਜਾਬੀ ਵਿੱਚ ਅਨੁਵਾਦ ਕੀਤੀ ਹੈ ਤੇ ਚੇਤਨਾ ਪ੍ਰਕਾਸ਼ਨ ਲੁਧਿਆਣਾ ਨੇ ਛਾਪੀ ਹੈ। ਤੇ ਅੱਜ ਆਪਾਂ ਇਸ ਕਿਤਾਬ ਦੇ ਕੁਝ ਖਾਸ ਹਿੱਸਿਆਂ ਤੇ ਗੱਲ ਕਰਾਂਗੇ। ਕੋਸ਼ਿਸ਼ ਕਰਾਂਗੇ ਜਿਬਰਾਨ ਦੇ ਡੂੰਘੇ ਵਿਚਾਰਾਂ ਨੂੰ ਸਮਝਣ ਦੀ, ਜਿਵੇਂ ਜ਼ਿੰਦਗੀ, ਜਜ਼ਬਾਤ, ਕੁਦਰਤ, ਰੂਹਾਨੀਅਤ ਬਾਰੇ।
ਹਾਂਜੀ, ਇਹ ਬਹੁਤ ਹੀ, ਮਤਲਬ, ਖਾਸ ਲਿਖਤ ਹੈ। ਜਿਬਰਾਨ ਦੀ ਨਾ ਖਾਸੀਅਤ ਹੀ ਇਹ ਹੈ ਕਿ ਉਹ ਬੜੇ ਸੌਖੇ ਸ਼ਬਦਾਂ 'ਚ ਜ਼ਿੰਦਗੀ ਦੇ ਵੱਡੇ-ਵੱਡੇ ਫਲਸਫੇ ਦੱਸ ਦਿੰਦੇ ਨੇ।
ਹਾਂ, ਬਿਲਕੁਲ।
ਉਹਨਾਂ ਦਾ ਤਰੀਕਾ ਦਾਰਸ਼ਨਿਕ ਵੀ ਹੈ ਤੇ ਕਾਵਿਕ ਵੀ। ਦਿਲ ਦੇ ਭੇਤ ਤਾਂ ਬਹੁਤ ਵਧੀਆ ਮਿਸਾਲ ਹੈ ਇਸ ਦੀ। ਇਹਦੇ ਵਿੱਚ ਉਹਨਾਂ ਨੇ ਇਨਸਾਨੀ ਤਜਰਬੇ ਦੀਆਂ ਵੱਖ-ਵੱਖ ਪਰਤਾਂ ਨੂੰ ਫਰੋਲਿਆ ਹੈ।
ਤੇ ਸ਼ੁਰੂਆਤ ਲਈ ਜਿਬਰਾਨ ਦਾ ਉਹ ਕਹਿਣਾ ਕਿੰਨਾ ਵਧੀਆ ਹੈ, ਕੁਦਰਤ ਮੁਸਕਰਾਉਂਦੀ ਹੈ ਤਾਂ ਹੱਸ ਪੈਂਦੀ ਹੈ।
ਹਾਂਜੀ।
ਮਤਲਬ ਉਹ ਕੁਦਰਤ ਨੂੰ ਸਿਰਫ ਕੋਈ ਬਾਹਰਲੀ ਚੀਜ਼ ਨਹੀਂ ਸਮਝਦੇ।
ਨਹੀਂ, ਨਹੀਂ।
ਸਗੋਂ ਇੱਕ ਜਿਉਂਦੀ ਜਾਗਦੀ ਹਸਤੀ, ਜਿਸ ਦੇ ਆਪਣੇ ਭੇਤ ਨੇ, ਆਪਣਾ ਸੰਗੀਤ ਹੈ। ਚਲੋ, ਇੱਥੋਂ ਹੀ ਸ਼ੁਰੂ ਕਰਦੇ ਹਾਂ। ਜਿਵੇਂ ਅਸੀਸ ਤੇ ਬਚਨ ਵਰਗੇ ਹਿੱਸੇ ਨੇ, ਉਹਨਾਂ ਵਿੱਚ ਕੁਦਰਤ ਬਾਰੇ ਉਹਨਾਂ ਦਾ ਨਜ਼ਰੀਆ ਕਿਵੇਂ ਸਾਹਮਣੇ ਆਉਂਦਾ?
ਦੇਖੋ, ਉਹਨਾਂ ਲਈ ਕੁਦਰਤ ਇੱਕ ਤਰ੍ਹਾਂ ਦੀ ਗੱਲਬਾਤ ਹੈ। ਪਹਾੜਾਂ ਦੀ ਚੁੱਪ, ਫੁੱਲਾਂ ਦਾ ਖਿੜਨਾ, ਹਵਾ ਦਾ ਚੱਲਣਾ, ਇਹ ਸਭ, ਮਤਲਬ, ਕੁਦਰਤ ਬੋਲ ਰਹੀ ਹੈ, ਜੇ ਅਸੀਂ ਸੁਣੀਏ। ਜਿਬਰਾਨ ਲਿਖਦੇ ਨੇ ਕਿ ਜਦੋਂ ਉਹ ਖੇਤਾਂ ਦੀਆਂ ਵੱਟਾਂ ਤੇ ਤੁਰਦੇ ਸੀ, ਉਹਨਾਂ ਨੂੰ ਜ਼ਮੀਨ ਦੀ ਧੜਕਣ ਸੁਣਦੀ ਸੀ। ਅੱਛਾ। ਇਹ ਸਿਰਫ ਕੋਈ ਕਵਿਤਾ ਵਾਲੀ ਗੱਲ ਨਹੀਂ, ਸਗੋਂ ਇੱਕ ਡੂੰਘਾ ਅਹਿਸਾਸ ਹੈ ਕਿ ਅਸੀਂ ਇਸ ਧਰਤੀ ਨਾਲ, ਇਸ ਕੁਦਰਤ ਨਾਲ ਕਿੰਨੇ ਜੁੜੇ ਹੋਏ ਹਾਂ। ਹਾਂ। ਨਾਲੇ ਉਹ ਜ਼ਿੰਦਗੀ ਨੂੰ ਵੀ ਇਸੇ ਤਰ੍ਹਾਂ ਦੇਖਦੇ ਨੇ, ਕੁਦਰਤ ਵਾਂਗ, ਇੱਕ ਵਗਦਾ ਦਰਿਆ ਜਿਸ 'ਚ ਹਰ ਪਲ ਕੁਝ ਬਦਲ ਰਿਹਾ।
ਸਹੀ ਗੱਲ ਹੈ।
ਮਿਲਣਾ, ਵਿਛੜਨਾ, ਖੁਸ਼ੀ, ਗਮੀ, ਸਭ ਇਸੇ ਵਹਾਅ ਦਾ ਹਿੱਸਾ ਨੇ, ਜਿਵੇਂ ਰੁੱਤਾਂ ਬਦਲਦੀਆਂ।
ਇਹ ਗੱਲ ਤਾਂ ਜ਼ਿੰਦਗੀ ਦੇ ਰੂਬਰੂ ਵਾਲੇ ਹਿੱਸੇ ਨਾਲ ਵੀ ਜੁੜਦੀ ਆ, ਜਿੱਥੇ ਉਹ ਕਹਿੰਦੇ ਨੇ ਕਿ ਸਿਰਫ ਜੀਣਾ ਕਾਫੀ ਨਹੀਂ, ਜ਼ਿੰਦਗੀ ਨੂੰ ਮਹਿਸੂਸ ਕਰਨਾ ਚਾਹੀਦਾ।
ਹਾਂਜੀ, ਬਿਲਕੁਲ।
ਉਹ ਕਹਿੰਦੇ ਨੇ, ਅਸਲ ਜ਼ਿੰਦਗੀ ਉਦੋਂ ਸ਼ੁਰੂ ਹੁੰਦੀ ਆ ਜਦੋਂ ਅਸੀਂ ਸੁੰਦਰਤਾ ਨੂੰ ਪਹਿਚਾਣਦੇ ਹਾਂ, ਉਸ ਨੂੰ ਦੱਸਦੇ ਹਾਂ। ਉਹਨਾਂ ਦਾ ਇਹ ਕਹਿਣਾ ਕਿ ਸੁੰਦਰਤਾ ਆਤਮਾ ਦੀ ਭਾਸ਼ਾ ਹੈ, ਇਸ ਦਾ ਕੀ ਮਤਲਬ ਕੱਢੀਏ? ਕੀ ਸੁੰਦਰਤਾ ਸਿਰਫ ਬਾਹਰੋਂ ਦੇਖਣ ਵਾਲੀ ਚੀਜ਼ ਹੈ ਜਾਂ ਕੁਝ ਹੋਰ?
ਦੇਖੋ, ਜਿਬਰਾਨ ਲਈ ਸੁੰਦਰਤਾ ਸਿਰਫ ਅੱਖਾਂ ਨੂੰ ਚੰਗੀ ਲੱਗਣ ਵਾਲੀ ਚੀਜ਼ ਨਹੀਂ ਹੈ। ਇਹ ਤਾਂ ਰੂਹ ਦਾ, ਆਤਮਾ ਦਾ ਤਜਰਬਾ ਹੈ। ਅੱਛਾ। ਇਹ ਕੁਦਰਤ 'ਚ ਵੀ ਹੋ ਸਕਦੀ ਆ, ਕਿਸੇ ਕਲਾ 'ਚ ਵੀ ਤੇ ਕਿਸੇ ਇਨਸਾਨ ਦੇ ਕਿਰਦਾਰ 'ਚ ਵੀ। ਜਦੋਂ ਕੋਈ ਚੀਜ਼ ਸਾਨੂੰ ਅੰਦਰ ਤੱਕ ਛੂੰਹਦੀ ਹੈ ਨਾ, ਸਾਡੀ ਰੂਹ ਨਾਲ ਜੁੜਦੀ ਹੈ, ਉਹ ਜਿਬਰਾਨ ਦੇ ਹਿਸਾਬ ਨਾਲ ਸੁੰਦਰਤਾ ਹੈ। ਇਹ ਇੱਕ ਇਹੋ ਜਿਹਾ ਪਲ ਹੁੰਦਾ ਜਦੋਂ ਅਸੀਂ ਆਪਣੀ ਛੋਟੀ ਜਿਹੀ ਮੈਂ ਤੋਂ ਉੱਪਰ ਉੱਠਦੇ ਹਾਂ ਤੇ ਕਿਸੇ ਵੱਡੀ ਸੱਚਾਈ ਨਾਲ ਜੁੜ ਜਾਂਦੇ ਹਾਂ। ਇਸੇ ਕਰਕੇ ਉਹ ਕਹਿੰਦੇ ਨੇ ਇਹ ਆਤਮਾ ਦੀ ਭਾਸ਼ਾ ਹੈ, ਬਿਨਾਂ ਬੋਲਿਆਂ ਗੱਲ ਕਰਦੀ ਹੈ।
ਤੇ ਉਹ ਜਿਹੜੀ ਗੱਲ ਮਨੁੱਖੀ ਪ੍ਰਸ਼ੰਸਾ ਬਾਰੇ ਕਹਿੰਦੇ ਨੇ, ਉਹ ਵੀ ਇਸੇ ਨਾਲ ਜੁੜੀ ਲੱਗਦੀ ਹੈ। ਕਹਿੰਦੇ ਨੇ, ਮਨੁੱਖੀ ਪ੍ਰਸ਼ੰਸਾ ਗਾਰਡਨ ਆਫ ਪੈਰਾਡਾਈਜ਼ ਵਿੱਚੋਂ ਫੁੱਟਦੀ ਹੈ, ਜਿਸ ਨੂੰ ਉਸ ਦੇ ਹੱਥਾਂ ਦੇ ਦੁਖਾਂਤਾਂ ਨੇ ਸਿੰਜਿਆ ਹੁੰਦਾ ਹੈ।
ਹਾਂਜੀ।
ਇਸ ਦਾ ਮਤਲਬ ਇਹ ਹੋਇਆ ਕਿ ਅਸਲੀ ਕਦਰਦਾਨੀ ਸਿਰਫ ਖੁਸ਼ੀ ਚੋਂ ਨਹੀਂ ਆਉਂਦੀ, ਸਗੋਂ ਦੁੱਖ ਤੇ ਮਿਹਨਤ ਦੇ ਤਜਰਬੇ ਚੋਂ ਨਿਕਲਦੀ ਆ।
ਹਾਂ, ਇਹ ਬਹੁਤ ਬਹੁਤ ਜ਼ਰੂਰੀ ਨੁਕਤਾ ਹੈ। ਜਿਬਰਾਨ ਇਸ਼ਾਰਾ ਕਰ ਰਹੇ ਨੇ ਕਿ ਜਦੋਂ ਤੱਕ ਅਸੀਂ ਖੁਦ, ਮਤਲਬ ਜ਼ਿੰਦਗੀ ਦੀਆਂ ਔਕੜਾਂ, ਮਿਹਨਤਾਂ, ਦੁੱਖਾਂ ਨੂੰ ਨਹੀਂ ਦੇਖਦੇ, ਹੰਢਾਉਂਦੇ, ਹਾਂਜੀ, ਅਸੀਂ ਦੂਜਿਆਂ ਦੀ ਮਿਹਨਤ ਦੀ, ਉਹਨਾਂ ਦੀ ਬਣਾਈ ਕਿਸੇ ਚੀਜ਼ ਦੀ ਜਾਂ ਉਹਨਾਂ ਦੇ ਦਰਦ ਦੀ ਅਸਲ ਕਦਰ ਨਹੀਂ ਕਰ ਸਕਦੇ। ਉੱਪਰੋਂ ਉੱਪਰੋਂ ਤਾਰੀਫ਼ ਕਰਨੀ ਹੋਰ ਗੱਲ ਆ।
ਹਾਂ, ਉਹ ਤਾਂ ਹੈ।
ਪਰ ਉਹ ਤਾਰੀਫ਼ ਜਿਹੜੀ ਦਿਲੋਂ ਨਿਕਲਦੀ ਆ, ਉਹ ਤਜਰਬੇ ਦੀ ਭੱਠੀ ਚੋਂ ਤਪ ਕੇ ਹੀ ਆਉਂਦੀ ਹੈ। ਇਸ ਤੋਂ ਪਤਾ ਲੱਗਦਾ ਕਿ ਜਿਬਰਾਨ ਲਈ ਦੁੱਖ ਸਿਰਫ਼ ਕੋਈ ਮਾੜੀ ਚੀਜ਼ ਨਹੀਂ,
ਸਗੋਂ ਕੁਝ ਸਿਖਾਉਣ ਵਾਲਾ।
ਹਾਂਜੀ, ਬਿਲਕੁਲ। ਕਿਰਦਾਰ ਨੂੰ, ਸਮਝ ਨੂੰ ਨਿਖਾਰਨ ਵਾਲਾ ਤੱਤ ਵੀ ਹੈ। ਸੋ ਇੱਥੇ ਮੇਨ ਗੱਲ ਇਹ ਨਿਕਲਦੀ ਆ ਕਿ ਜਿਬਰਾਨ ਲਈ ਜ਼ਿੰਦਗੀ ਤੇ ਕੁਦਰਤ ਆਪਸ 'ਚ ਜੁੜੇ ਹੋਏ ਨੇ ਤੇ ਦੋਵਾਂ ਦੀ ਅਸਲੀ ਸਮਝ ਸਿਰਫ਼ ਉੱਪਰੋਂ ਦੇਖਣ ਨਾਲ ਨਹੀਂ ਆਉਂਦੀ, ਸਗੋਂ ਡੂੰਘੇ ਅਹਿਸਾਸ ਨਾਲ, ਦੁੱਖ ਦੇ ਤਜਰਬੇ ਨਾਲ ਤੇ ਸੁੰਦਰਤਾ ਨੂੰ ਪਹਿਚਾਣ ਕੇ ਆਉਂਦੀ ਹੈ।
ਠੀਕ ਹੈ। ਅੱਛਾ, ਫਿਰ ਜ਼ਿੰਦਗੀ ਤੇ ਕੁਦਰਤ ਦੀ ਇਸ ਸਮਝ ਤੋਂ ਬਾਅਦ ਆਪਾਂ ਮਨੁੱਖੀ ਜਜ਼ਬਾਤਾਂ ਦੀ ਦੁਨੀਆ ਵੱਲ ਚੱਲਦੇ ਹਾਂ, ਜਿਸ ਤੇ ਕਿਤਾਬ ਦਾ ਨਾਂ ਵੀ ਹੈ ਦਿਲ ਦੇ ਭੇਦ। ਜਿਬਰਾਨ ਦਿਲ ਨੂੰ ਕਿਵੇਂ ਦੇਖਦੇ ਨੇ? ਕੀ ਇਹ ਸਿਰਫ਼ ਜਜ਼ਬਾਤਾਂ ਦਾ ਘਰ ਹੈ ਜਾਂ ਕੁਝ ਹੋਰ ਵੀ?
ਜਿਬਰਾਨ ਦੀ ਨਜ਼ਰ 'ਚ ਤਾਂ ਦਿਲ ਇਨਸਾਨੀ ਵਜੂਦ ਦਾ ਸੈਂਟਰ ਹੈ। ਇਹ ਸਿਰਫ਼ ਪਿਆਰ ਜਾਂ ਨਫ਼ਰਤ ਵਾਲੀ ਥਾਂ ਨਹੀਂ। ਅੱਛਾ। ਦਿਲ ਦੇ ਭੇਦ ਵਾਲੇ ਹਿੱਸੇ 'ਚ ਉਹ ਇਸ਼ਾਰਾ ਕਰਦੇ ਨੇ ਕਿ ਸਾਡੀਆਂ ਯਾਦਾਂ, ਸਾਡੇ ਸੁਪਨੇ, ਸਾਡੇ ਡਰ, ਸਾਡੀਆਂ ਉਮੀਦਾਂ, ਸਭ ਕੁਝ ਇਸ ਦਿਲ ਦੀਆਂ ਡੂੰਘੀਆਂ ਪਰਤਾਂ 'ਚ ਵਸਦਾ ਹੈ। ਇੱਕ ਅਜਿਹਾ ਸੰਸਾਰ ਹੈ ਜਿੱਥੇ ਸਾਡਾ ਬੀਤਿਆ ਕੱਲ੍ਹ, ਅੱਜ ਤੇ ਆਉਣ ਵਾਲਾ ਕੱਲ੍ਹ ਆਪਸ 'ਚ ਗੱਲਾਂ ਕਰਦੇ ਨੇ। ਉਹ ਦਿਲ ਨੂੰ ਨਾ ਇੱਕ ਖਜ਼ਾਨੇ ਵਾਂਗ ਦੇਖਦੇ ਨੇ ਜਿਸ ਨੂੰ ਖੋਲ੍ਹਣ ਦੀ ਲੋੜ ਆ।
ਤੇ ਪਿਆਰ ਬਾਰੇ ਉਹਨਾਂ ਦੇ ਕੀ ਵਿਚਾਰ ਨੇ? ਪਿਆਰ ਦੀ ਬਾਤ ਅਤੇ ਸਦੀਵੀ ਮੌਤ ਵਰਗੇ ਹਿੱਸਿਆਂ 'ਚ ਲੱਗਦਾ ਹੈ ਜਿਵੇਂ ਉਹ ਪਿਆਰ ਨੂੰ ਸਿਰਫ਼ ਇੱਕ ਨਿੱਜੀ ਅਹਿਸਾਸ ਤੋਂ ਅੱਗੇ ਲੈ ਕੇ ਜਾ ਰਹੇ ਨੇ।
ਹਾਂਜੀ, ਦਰਅਸਲ ਉਹ ਪਿਆਰ ਨੂੰ ਇੱਕ ਕੁਦਰਤੀ ਸ਼ਕਤੀ, ਇੱਕ ਬ੍ਰਹਿਮੰਡੀ ਤਾਕਤ ਵਾਂਗ ਦੇਖਦੇ ਨੇ। ਅੱਛਾ। ਇਹ ਸਿਰਫ਼ ਦੋ ਲੋਕਾਂ ਦਾ ਆਪਸੀ ਰਿਸ਼ਤਾ ਨਹੀਂ, ਸਗੋਂ ਇੱਕ ਅਜਿਹੀ ਐਨਰਜੀ ਆ ਜਿਹੜੀ ਸਾਨੂੰ ਆਪਣੇ ਆਪ ਤੋਂ ਪਾਰ ਦੇਖਣ ਲਈ, ਕੁਰਬਾਨੀ ਕਰਨ ਲਈ, ਦੂਜਿਆਂ ਨਾਲ ਇੱਕ ਹੋਣ ਲਈ ਪ੍ਰੇਰਿਤ ਕਰਦੀ ਆ। ਉਹਨਾਂ ਲਈ ਸੱਚਾ ਪਿਆਰ ਬੰਧਨ ਨਹੀਂ, ਸਗੋਂ ਆਜ਼ਾਦੀ ਆ, ਰੂਹਾਨੀ ਤੌਰ ਤੇ ਵਧਣ ਫੁੱਲਣ ਦਾ ਇੱਕ ਜ਼ਰੀਆ ਵੀ। ਪਰ ਇਸ ਦੇ ਨਾਲ ਹੀ ਉਹ ਪਿਆਰ 'ਚ ਜਿਹੜਾ ਦਰਦ ਹੁੰਦਾ, ਵਿਛੋੜਾ ਹੁੰਦਾ, ਉਸ ਸੱਚਾਈ ਨੂੰ ਵੀ ਮੰਨਦੇ ਨੇ, ਉਸ ਤੋਂ ਮੂੰਹ ਨਹੀਂ ਮੋੜਦੇ।
ਹਾਂ, ਦੁੱਖ ਤੇ ਪੀੜ ਦੀ ਗੱਲ ਵੀ ਉਹ ਬੜੀ ਖੁੱਲ੍ਹ ਕੇ ਕਰਦੇ ਨੇ। ਅੱਜਕੱਲ੍ਹ ਤਾਂ ਹਰ ਕੋਈ ਦੁੱਖ ਤੋਂ ਬਚਣਾ ਚਾਹੁੰਦਾ ਹੈ, ਪਰ ਜਿਬਰਾਨ ਇਸ ਨੂੰ ਜ਼ਰੂਰੀ ਸਮਝਦੇ ਨੇ। ਕੀ ਉਹ ਦੁੱਖ ਦੀ ਵਡਿਆਈ ਕਰ ਰਹੇ ਨੇ ਜਾਂ ਇਸ ਦਾ ਕੋਈ ਹੋਰ ਮਕਸਦ ਦੱਸ ਰਹੇ ਨੇ?
ਨਹੀਂ, ਉਹ ਦੁੱਖ ਦੀ ਵਡਿਆਈ ਨਹੀਂ ਕਰ ਰਹੇ, ਸਗੋਂ ਉਹਦੀ ਜਿਹੜੀ ਬਦਲਣ ਵਾਲੀ ਤਾਕਤ ਆ ਨਾ, ਉਸ ਨੂੰ ਦੱਸ ਰਹੇ ਨੇ।
ਅੱਛਾ, ਮਤਲਬ ਪਰਿਵਰਤਨ ਲਿਆਉਣ ਵਾਲੀ।
ਹਾਂਜੀ, ਉਹਨਾਂ ਦਾ ਮੰਨਣਾ ਹੈ, ਜਿਵੇਂ ਸੋਨਾ ਹੁੰਦਾ ਨਾ, ਅੱਗ 'ਚ ਤਪ ਕੇ ਕੁੰਦਨ ਬਣਦਾ। ਹਾਂਜੀ। ਉਸੇ ਤਰ੍ਹਾਂ ਮਤਲਬ ਇਨਸਾਨ ਦੀ ਰੂਹ ਵੀ ਦੁੱਖ ਵਿੱਚੋਂ ਲੰਘ ਕੇ ਜ਼ਿਆਦਾ ਮਜ਼ਬੂਤ ਹੁੰਦੀ ਆ, ਜ਼ਿਆਦਾ ਸੰਵੇਦਨਸ਼ੀਲ, ਜ਼ਿਆਦਾ ਸਮਝਦਾਰ ਬਣਦੀ ਆ। ਪੀੜ ਸਾਡਾ ਹੰਕਾਰ ਤੋੜਦੀ ਆ, ਸਾਨੂੰ ਦੂਜਿਆਂ ਦਾ ਦਰਦ ਸਮਝਣ ਦੇ ਕਾਬਿਲ ਬਣਾਉਂਦੀ ਆ ਤੇ ਸਾਨੂੰ ਜ਼ਿੰਦਗੀ ਦੀਆਂ ਅਸਲੀ ਕਦਰਾਂ ਕੀਮਤਾਂ ਸਿਖਾਉਂਦੀ ਆ।
ਇਹ ਸਾਨੂੰ ਉੱਪਰੋਂ ਉੱਪਰੋਂ ਜੀਣ ਤੋਂ ਹਟਾ ਕੇ ਗਹਿਰਾਈ ਵੱਲ ਲੈ ਜਾਂਦੀ ਆ।
ਤੇ ਇਕੱਲਤਾ ਬਾਰੇ ਵੀ ਉਹਨਾਂ ਦਾ ਨਜ਼ਰੀਆ ਕਾਫੀ ਵੱਖਰਾ ਹੈ। ਅਸੀਂ ਤਾਂ ਅਕਸਰ ਇਕੱਲਤਾ ਨੂੰ ਮਾੜਾ ਸਮਝਦੇ ਹਾਂ, ਪਰ ਜਿਬਰਾਨ ਇਸ ਨੂੰ ਆਪਣੇ ਆਪ ਨੂੰ ਲੱਭਣ ਦਾ ਮੌਕਾ ਮੰਨਦੇ ਨੇ।
ਹਾਂ, ਉਹਨਾਂ ਮੁਤਾਬਿਕ ਇਕੱਲਤਾ 'ਚ ਹੀ ਅਸੀਂ ਬਾਹਰਲੇ ਸ਼ੋਰ ਸ਼ਰਾਬੇ ਤੋਂ ਦੂਰ ਹੋ ਕੇ ਆਪਣੇ ਅੰਦਰ ਦੀ ਆਵਾਜ਼ ਸੁਣ ਸਕਦੇ ਹਾਂ।
ਸਹੀ ਗੱਲ ਹੈ।
ਇਹ ਉਹ ਸਮਾਂ ਹੁੰਦਾ ਜਦੋਂ ਅਸੀਂ ਆਪਣੇ ਖਿਆਲਾਂ ਨੂੰ, ਆਪਣੇ ਜਜ਼ਬਾਤਾਂ ਨੂੰ, ਆਪਣੀਆਂ ਕਮਜ਼ੋਰੀਆਂ, ਆਪਣੀਆਂ ਤਾਕਤਾਂ, ਇਹਨਾਂ ਸਭ ਨੂੰ ਸਹੀ ਤਰ੍ਹਾਂ ਦੇਖ ਸਕਦੇ ਹਾਂ, ਸਮਝ ਸਕਦੇ ਹਾਂ। ਇਹ ਕੋਈ ਡਰਨ ਵਾਲੀ ਚੀਜ਼ ਨਹੀਂ, ਸਗੋਂ ਆਪਣੀ ਰੂਹ ਨਾਲ ਗੱਲਬਾਤ ਕਰਨ ਦਾ ਇੱਕ ਮੌਕਾ ਹੈ। ਵਿਛੋੜਾ ਵਾਲੇ ਹਿੱਸੇ 'ਚ ਵੀ ਉਹ ਇਹੀ ਦੱਸਦੇ ਨੇ ਕਿ ਭਾਵੇਂ ਵਿਛੋੜਾ ਦੁਖਦਾਈ ਆ, ਪਰ ਇਹ ਰਿਸ਼ਤਿਆਂ ਦੀ ਅਹਿਮੀਅਤ ਤੇ ਯਾਦਾਂ ਦੀ ਮਿਠਾਸ ਨੂੰ ਹੋਰ ਵਧਾ ਦਿੰਦਾ। ਕਈ ਵਾਰ ਇਹ ਦੂਰੀ ਹੀ ਨੇੜਤਾ ਦਾ ਅਹਿਸਾਸ ਕਰਵਾਉਂਦੀ ਆ। ਅੱਛਾ। ਇਸ ਸਾਰੇ ਹਿੱਸੇ ਦਾ ਮਤਲਬ ਨਿਚੋੜ ਇਹ ਆ ਕਿ ਜਿਬਰਾਨ ਸਾਨੂੰ ਜਜ਼ਬਾਤਾਂ ਨੂੰ, ਭਾਵੇਂ ਪਿਆਰ ਹੋਵੇ, ਦਰਦ ਹੋਵੇ, ਇਕੱਲਤਾ ਹੋਵੇ, ਨਕਾਰਨ ਦੀ ਬਜਾਏ ਉਹਨਾਂ ਨੂੰ ਅਪਣਾਉਣ ਤੇ ਉਹਨਾਂ ਤੋਂ ਸਿੱਖਣ ਲਈ ਕਹਿੰਦੇ ਨੇ, ਕਿਉਂਕਿ ਇਹੀ ਸਾਡੇ ਇਨਸਾਨੀ ਤਜਰਬੇ ਨੂੰ ਅਮੀਰ ਬਣਾਉਂਦੇ ਨੇ।
ਜਜ਼ਬਾਤਾਂ ਦੀ ਇਸ ਗਹਿਰਾਈ ਤੋਂ ਅੱਗੇ ਵਧਦੇ ਹਾਂ। ਜਿਬਰਾਨ ਦੀਆਂ ਲਿਖਤਾਂ ਵਿੱਚ ਨਾ ਰੂਹਾਨੀਅਤ ਦਾ ਪੱਖ ਵੀ ਬਹੁਤ ਹੈ। ਰੂਹਾਨੀਅਤ ਵਾਲੇ ਹਿੱਸੇ 'ਚ ਉਹ ਕਿਸ ਤਰ੍ਹਾਂ ਦੀ ਯਾਤਰਾ ਦੀ ਗੱਲ ਕਰਦੇ ਨੇ? ਕੀ ਇਹ ਕਿਸੇ ਖਾਸ ਧਰਮ ਨਾਲ ਜੁੜੀ ਹੋਈ ਹੈ?
ਦੇਖੋ, ਜਿਬਰਾਨ ਦੀ ਰੂਹਾਨੀਅਤ ਕਿਸੇ ਖਾਸ ਧਾਰਮਿਕ ਜਥੇਬੰਦੀ ਜਾਂ ਰਸਮਾਂ ਤੱਕ ਬੰਨ੍ਹੀ ਹੋਈ ਨਹੀਂ ਹੈ। ਉਹ ਇੱਕ ਯੂਨੀਵਰਸਲ ਜਿਹੀ, ਮਤਲਬ ਮਾਨਵਵਾਦੀ ਰੂਹਾਨੀਅਤ ਦੀ ਗੱਲ ਕਰਦੇ ਨੇ, ਜਿਸ ਦਾ ਕੇਂਦਰ ਹੈ ਇਨਸਾਨ ਦੀ ਆਪਣੀ ਆਤਮਾ ਦੀ ਖੋਜ।
ਆਪਣੇ ਅੰਦਰ ਝਾਤ ਮਾਰਨਾ।
ਹਾਂਜੀ, ਬਿਲਕੁਲ। ਉਹ ਜ਼ੋਰ ਦਿੰਦੇ ਨੇ ਕਿ ਅਸਲੀ ਮੰਦਰ ਜਾਂ ਮਸਜਿਦ ਤਾਂ ਸਾਡੇ ਅੰਦਰ ਹੈ। ਸੱਚੀ ਸ਼ਾਂਤੀ ਬਾਹਰਲੇ ਹਾਲਾਤਾਂ ਤੇ ਨਿਰਭਰ ਨਹੀਂ ਕਰਦੀ, ਉਹ ਸਾਡੀ ਅੰਦਰੂਨੀ ਅਵਸਥਾ ਤੇ ਨਿਰਭਰ ਕਰਦੀ ਹੈ।
ਠੀਕ ਹੈ।
ਉਹਨਾਂ ਲਈ ਰੂਹਾਨੀ ਸਫ਼ਰ ਦਾ ਮਤਲਬ ਹੈ ਆਪਣੇ ਆਪ ਨੂੰ ਜਾਣਨਾ, ਇਸ ਬ੍ਰਹਿਮੰਡ ਨਾਲ ਆਪਣਾ ਕੀ ਰਿਸ਼ਤਾ ਹੈ, ਇਹ ਸਮਝਣਾ ਤੇ ਆਪਣੀ ਜ਼ਿੰਦਗੀ ਦਾ ਮਕਸਦ ਪਹਿਚਾਣਨਾ। ਇਹ ਇੱਕ ਲਗਾਤਾਰ ਚੱਲਣ ਵਾਲਾ ਪ੍ਰੋਸੈਸ ਹੈ, ਕੋਈ ਐਂਡ ਪੁਆਇੰਟ ਨਹੀਂ।
ਤੇ ਇਸੇ ਰੂਹਾਨੀ ਖੋਜ ਦੇ ਨਾਲ ਮੌਤ ਬਾਰੇ ਉਹਨਾਂ ਦੇ ਵਿਚਾਰ ਬਹੁਤ ਦਿਲਚਸਪ ਨੇ। ਆਮ ਤੌਰ ਤੇ ਸਮਾਜ ਮੌਤ ਤੋਂ ਡਰਦਾ ਹੈ, ਪਰ ਜਿਬਰਾਨ ਇਸ ਨੂੰ ਜ਼ਿੰਦਗੀ ਦੇ ਕੁਦਰਤੀ ਚੱਕਰ ਦਾ ਹਿੱਸਾ ਮੰਨਦੇ ਨੇ। ਕੀ ਉਹ ਮੌਤ ਦੇ ਡਰ ਨੂੰ ਬਿਲਕੁਲ ਹੀ ਖਤਮ ਕਰ ਦਿੰਦੇ ਨੇ?
ਉਹ ਡਰ ਨੂੰ ਸਮਝਦੇ ਨੇ, ਪਰ ਉਹਨੂੰ ਅਗਿਆਨਤਾ ਦਾ ਨਤੀਜਾ ਮੰਨਦੇ ਨੇ। ਅੱਛਾ। ਮੌਤ ਵਾਲੇ ਹਿੱਸੇ 'ਚ ਉਹ ਮੌਤ ਨੂੰ ਇੱਕ ਵੱਡਾ ਭੇਤ ਕਹਿੰਦੇ ਨੇ, ਨਾ ਕਿ ਕੋਈ ਡਰਾਉਣਾ ਅੰਤ। ਉਹ ਇਹਦੀ ਤੁਲਨਾ ਕਰਦੇ ਨੇ ਰਾਤ ਨਾਲ, ਜਿਹੜੀ ਦਿਨ ਨੂੰ ਆਰਾਮ ਦਿੰਦੀ ਆ, ਜਾਂ ਸਰਦੀ ਨਾਲ, ਜਿਹੜੀ ਬਸੰਤ ਲਈ ਰਾਹ ਬਣਾਉਂਦੀ ਆ। ਉਹਨਾਂ ਦਾ ਵਿਚਾਰ ਹੈ ਕਿ ਜੀਵਨ ਤੇ ਮੌਤ ਇੱਕੋ ਸਿੱਕੇ ਦੇ ਦੋ ਪਾਸੇ ਨੇ, ਇੱਕ ਦੂਜੇ ਤੋਂ ਵੱਖਰੇ ਨਹੀਂ। ਜਿਵੇਂ ਕੋਈ ਨਦੀ ਸਮੁੰਦਰ 'ਚ ਜਾ ਕੇ ਖਤਮ ਨਹੀਂ ਹੁੰਦੀ, ਸਗੋਂ ਉਹਦਾ ਹਿੱਸਾ ਬਣ ਜਾਂਦੀ ਆ। ਹਾਂਜੀ। ਉਸੇ ਤਰ੍ਹਾਂ ਸ਼ਾਇਦ ਮੌਤ ਵੀ ਇੱਕ ਵੱਡੀ ਹੋਂਦ ਵਿੱਚ ਸ਼ਾਮਿਲ ਹੋਣਾ ਹੈ, ਇੱਕ ਬਦਲਾਵ ਹੈ। ਉਹ ਸਾਨੂੰ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਜੀਣ ਲਈ ਕਹਿੰਦੇ ਨੇ, ਤਾਂ ਕਿ ਜਦੋਂ ਮੌਤ ਆਵੇ ਤਾਂ ਕੋਈ ਪਛਤਾਵਾ ਨਾ ਰਹੇ।
ਕਬਰ ਪੁੱਟ ਵਾਲੀ ਕਹਾਣੀ ਦਾ ਜ਼ਿਕਰ ਵੀ ਆਉਂਦਾ ਹੈ, ਇਸ ਵਿੱਚ ਸ਼ਾਇਦ ਉਹ ਮੌਤ ਨਾਲ ਜੁੜੀਆਂ ਸਮਾਜਿਕ ਰਸਮਾਂ ਤੇ ਉਹਨਾਂ ਪਿੱਛੇ ਜਿਹੜਾ ਖੋਖਲਾਪਨ ਹੁੰਦਾ ਹੈ, ਉਸ ਤੇ ਵੀ ਕੁਝ ਕਹਿ ਰਹੇ ਹੋਣਗੇ।
ਹਾਂ, ਬਹੁਤ ਸੰਭਵ ਹੈ। ਜਿਬਰਾਨ ਅਕਸਰ ਸਮਾਜ ਦੇ ਰੀਤੀ-ਰਿਵਾਜਾਂ ਤੇ ਸਵਾਲ ਚੁੱਕਦੇ ਸੀ, ਖਾਸ ਕਰਕੇ ਉਹਨਾਂ ਰਸਮਾਂ ਤੇ ਜਿਹੜੀਆਂ ਅਸਲ ਭਾਵਨਾਵਾਂ ਜਾਂ ਅਰਥਾਂ ਦੀ ਬਜਾਏ ਸਿਰਫ ਦਿਖਾਵਾ ਬਣ ਗਈਆਂ ਹੋਣ। ਕਬਰ ਪੁੱਟ ਰਾਹੀਂ ਸ਼ਾਇਦ ਉਹ ਇਹੀ ਦਿਖਾਉਣਾ ਚਾਹੁੰਦੇ ਹੋਣ ਕਿ ਲੋਕ ਮੁਰਦਿਆਂ ਦੀਆਂ ਕਬਰਾਂ ਸਜਾਉਣ ਤੇ ਜ਼ਿਆਦਾ ਜ਼ੋਰ ਦਿੰਦੇ ਨੇ।
ਹਾਂ, ਇਹ ਤਾਂ ਹੈ।
ਜਦਕਿ ਜਿਉਂਦੇ ਲੋਕਾਂ ਦੇ ਦਿਲਾਂ ਦੇ ਦਰਦ ਨੂੰ ਅਣਦੇਖਿਆ ਕਰ ਦਿੰਦੇ ਨੇ। ਇਹ ਰੂਹਾਨੀਅਤ ਤੇ ਮੌਤ ਦੇ ਅਸਲੀ ਅਰਥਾਂ ਤੋਂ ਭਟਕਣ ਦਾ ਇੱਕ ਨਿਸ਼ਾਨ ਹੋ ਸਕਦਾ। ਇਸ ਪੂਰੇ ਭਾਗ ਦਾ ਸਾਰ ਇਹ ਹੈ ਕਿ ਜਿਬਰਾਨ ਰੂਹਾਨੀਅਤ ਨੂੰ ਅੰਦਰ ਦੀ ਖੋਜ ਮੰਨਦੇ ਨੇ ਤੇ ਮੌਤ ਨੂੰ ਜ਼ਿੰਦਗੀ ਦਾ ਇੱਕ ਕੁਦਰਤੀ ਬਦਲਾਵ, ਤੇ ਇਸ ਦੇ ਡਰ ਤੋਂ ਮੁਕਤ ਹੋ ਕੇ ਜ਼ਿੰਦਗੀ ਨੂੰ ਸਾਰਥਕ ਬਣਾਉਣ ਲਈ ਪ੍ਰੇਰਿਤ ਕਰਦੇ ਨੇ।
ਇਹ ਸਮਾਜਿਕ ਰੀਤੀ-ਰਿਵਾਜ਼ਾਂ ਤੇ ਸਵਾਲ ਸਾਨੂੰ ਜਿਬਰਾਨ ਦੇ ਸਮਾਜ, ਪਰੰਪਰਾ ਤੇ ਵਿਦਰੋਹ ਬਾਰੇ ਵਿਚਾਰਾਂ ਵੱਲ ਲੈ ਜਾਂਦਾ ਹੈ। ਉਹਨਾਂ ਦੀਆਂ ਲਿਖਤਾਂ 'ਚ ਸਮਾਜ ਦੀ ਆਲੋਚਨਾ ਕਾਫੀ ਮਿਲਦੀ ਹੈ। ਪਾਗਲ ਮਨੁੱਖ ਇਸ ਦੀ ਇੱਕ ਵੱਡੀ ਉਦਾਹਰਣ ਹੈ।
ਹਾਂਜੀ, ਪਾਗਲ ਮਨੁੱਖ ਤਾਂ ਜਿਬਰਾਨ ਦੇ ਸਮਾਜਿਕ ਵਿਅੰਗ ਦਾ, ਕੀ ਕਹਿੰਦੇ ਨੇ, ਸਿਖਰ ਹੈ। ਇਸ ਵਿੱਚ ਉਹ ਉਸ ਬੰਦੇ ਦੀ ਕਹਾਣੀ ਦੱਸਦੇ ਨੇ ਜੋ ਸਮਾਜ ਦੇ ਝੂਠੇ ਨਕਾਬ ਲਾਹ ਦਿੰਦਾ ਹੈ, ਜਿਹੜਾ ਸਮਾਜਿਕ ਰਸਮਾਂ ਦੇ ਪਾਖੰਡ ਨੂੰ ਸਾਹਮਣੇ ਲਿਆਂਦਾ ਹੈ।
ਤੇ ਸਮਾਜ ਉਸ ਨੂੰ ਕੀ ਕਹਿੰਦਾ ਹੈ?
ਸਮਾਜ ਉਸ ਨੂੰ ਪਾਗਲ ਕਹਿ ਕੇ ਪਾਸੇ ਕਰ ਦਿੰਦਾ ਹੈ, ਕਿਉਂਕਿ ਉਹ ਸੱਚ ਬੋਲਦਾ, ਉਹ ਵੱਖਰਾ ਸੋਚਦਾ ਹੈ। ਜਿਬਰਾਨ ਇਸ ਰਾਹੀਂ ਸਵਾਲ ਖੜ੍ਹਾ ਕਰਦੇ ਨੇ, ਅਸਲ 'ਚ ਪਾਗਲ ਕੌਣ ਹੈ? ਉਹ ਬੰਦਾ ਜਿਹੜਾ ਸਮਾਜ ਦੀ ਲੀਕ ਤੋਂ ਹਟ ਕੇ ਸੱਚ ਦੇਖ ਰਿਹਾ ਹੈ, ਜਾਂ ਉਹ ਸਮਾਜ ਜਿਹੜਾ ਸੱਚ ਤੋਂ ਡਰਦਾ ਹੈ ਤੇ ਆਪਣੇ ਝੂਠੇ ਆਰਾਮ 'ਚ ਜੀਣਾ ਚਾਹੁੰਦਾ ਹੈ?
ਇਹ ਬਹੁਤ ਵੱਡਾ ਸਵਾਲ ਹੈ ਤੇ ਇਸੇ ਨਾਲ ਜੁੜਿਆ ਹੈ ਬੁੱਤ ਸ਼ਿਕਨੀ ਦਾ ਵਿਚਾਰ, ਮਤਲਬ ਆਈਕੋਨੋਕਲਾਜ਼ਮ। ਇੱਥੇ ਬੁੱਤ ਸਿਰਫ ਪੱਥਰ ਦੇ ਨਹੀਂ।
ਨਹੀਂ, ਨਹੀਂ।
ਸਗੋਂ ਵਿਚਾਰਾਂ ਦੇ, ਪਰੰਪਰਾਵਾਂ ਦੇ, ਵਿਸ਼ਵਾਸਾਂ ਦੇ ਬੁੱਤ ਵੀ ਨੇ, ਜਿਨ੍ਹਾਂ ਨੂੰ ਅਸੀਂ ਬਿਨਾਂ ਸੋਚੇ ਸਮਝੇ ਪੂਜਦੇ ਹਾਂ।
ਬਿਲਕੁਲ ਸਹੀ ਕਿਹਾ। ਜਿਬਰਾਨ ਸਾਨੂੰ ਉਹਨਾਂ ਸਾਰੇ ਵਿਚਾਰਾਂ, ਵਿਸ਼ਵਾਸਾਂ, ਪਰੰਪਰਾਵਾਂ ਤੇ ਸਵਾਲ ਚੁੱਕਣ ਲਈ ਕਹਿੰਦੇ ਨੇ, ਜਿਨ੍ਹਾਂ ਨੂੰ ਅਸੀਂ ਬਿਨਾਂ ਸੋਚੇ ਸਮਝੇ ਮੰਨਦੇ ਆ ਰਹੇ ਹਾਂ, ਸਿਰਫ ਇਸ ਲਈ ਕਿਉਂਕਿ ਉਹ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਨੇ। ਉਹਨਾਂ ਮੁਤਾਬਿਕ ਆਤਮਿਕ ਤੌਰ ਤੇ ਅੱਗੇ ਵਧਣ ਲਈ ਤੇ ਸੱਚ ਨੂੰ ਲੱਭਣ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਮਨ 'ਚ ਬਣੇ ਇਹਨਾਂ ਵਿਚਾਰਾਂ ਦੇ ਬੁੱਤਾਂ ਨੂੰ ਤੋੜੀਏ। ਇਹ ਇੱਕ ਤਰ੍ਹਾਂ ਦਾ, ਮਤਲਬ, ਬੌਧਿਕ ਤੇ ਰੂਹਾਨੀ ਵਿਦਰੋਹ ਹੈ, ਜਿਹੜਾ ਸਾਨੂੰ ਆਪਣੀ ਸੋਚ ਨੂੰ ਆਜ਼ਾਦ ਕਰਨ ਲਈ ਕਹਿੰਦਾ ਹੈ।
ਇਹ ਸਿਰਫ ਤੋੜਨ ਬਾਰੇ ਨਹੀਂ।
ਨਹੀਂ, ਇਹ ਸਿਰਫ ਤੋੜਨ ਬਾਰੇ ਨਹੀਂ, ਸਗੋਂ ਪੁਰਾਣੇ ਦੀ ਥਾਂ ਤੇ ਨਵਾਂ, ਜ਼ਿਆਦਾ ਸਾਰਥਕ ਸੱਚ ਲਿਆਉਣ ਬਾਰੇ ਹੈ।
ਜਿਬਰਾਨ ਦੀ ਇਹ ਆਲੋਚਨਾ ਸਿਰਫ ਵਿਚਾਰਾਂ ਤੱਕ ਨਹੀਂ ਰਹਿੰਦੀ। ਉਹ ਸਮਾਜ ਦੇ ਦੱਬੇ ਕੁਚਲੇ ਦੁਖੀ ਲੋਕਾਂ ਲਈ ਵੀ ਬਹੁਤ ਹਮਦਰਦੀ ਦਿਖਾਉਂਦੇ ਨੇ। ਸੂਲੀ ਚੜ੍ਹਿਆ ਜਾਂ ਇੱਕ ਵਿਧਵਾ ਦੀ ਇੱਕ ਸ਼ਾਮ ਵਰਗੇ ਹਿੱਸੇ ਇਸ ਗੱਲ ਦਾ ਸਬੂਤ ਨੇ।
ਹਾਂਜੀ, ਉਹਨਾਂ ਦੀਆਂ ਲਿਖਤਾਂ ਵਿੱਚ ਨਾ ਇਨਸਾਨੀ ਦੁੱਖ ਤਕਲੀਫ ਲਈ ਇੱਕ ਡੂੰਘੀ ਸੰਵੇਦਨਾ ਹੈ। ਉਹ ਸਮਾਜਿਕ ਬੇਇਨਸਾਫੀ, ਗਰੀਬੀ ਤੇ ਦੁੱਖ ਝੱਲ ਰਹੇ ਲੋਕਾਂ ਦੀ ਆਵਾਜ਼ ਬਣਦੇ ਨੇ, ਪਰ ਉਹਨਾਂ ਦੀ ਗੱਲ 'ਚ ਨਿਰਾਸ਼ਾ ਨਹੀਂ ਹੈ। ਅੱਛਾ। ਉਹ ਦੁੱਖ ਨੂੰ ਦਿਖਾਉਣ ਦੇ ਨਾਲ-ਨਾਲ ਇਨਸਾਨੀ ਰੂਹ ਦੀ ਤਾਕਤ, ਉਹਦੀ ਸਹਿਣਸ਼ੀਲਤਾ ਤੇ ਸੁੰਦਰਤਾ ਦੀ ਭਾਲ ਵੀ ਕਰਦੇ ਨੇ।
ਇੱਕ ਵਿਧਵਾ ਦੀ ਇੱਕ ਸ਼ਾਮ ਵਿੱਚ ਉਹ ਵਿਧਵਾ ਦਾ ਦੁੱਖ ਦੱਸਦੇ ਨੇ, ਪਰ ਨਾਲ ਹੀ ਉਹਦੀ ਅੰਦਰੂਨੀ ਸ਼ਕਤੀ ਤੇ ਉਮੀਦ ਦੀ ਕਿਰਨ ਵੀ ਦਿਖਾਉਂਦੇ ਨੇ। ਉਹਨਾਂ ਦੀ ਹਮਦਰਦੀ ਸਾਨੂੰ ਯਾਦ ਕਰਾਉਂਦੀ ਹੈ ਕਿ ਹਰ ਇਨਸਾਨ, ਭਾਵੇਂ ਉਹ ਕਿੰਨਾ ਵੀ ਦੁਖੀ ਕਿਉਂ ਨਾ ਹੋਵੇ, ਸਨਮਾਨ ਤੇ ਸਮਝ ਦਾ ਹੱਕਦਾਰ ਹੈ। ਇਸ ਹਿੱਸੇ ਦਾ ਮੁੱਖ ਵਿਚਾਰ ਇਹ ਹੈ ਕਿ ਜਿਬਰਾਨ ਸਮਾਜ ਦੇ ਪਾਖੰਡ ਤੇ ਅੰਨ੍ਹੀਆਂ ਪਰੰਪਰਾਵਾਂ ਨੂੰ ਨਕਾਰਦੇ ਨੇ ਤੇ ਨਾਲ ਹੀ ਆਪਣੀ ਸੋਚ ਦੀ ਆਜ਼ਾਦੀ ਤੇ ਦੱਬੇ ਕੁਚਲੇ ਲੋਕਾਂ ਲਈ ਹਮਦਰਦੀ ਦੀ ਗੱਲ ਕਰਦੇ ਨੇ ਤੇ ਸਾਨੂੰ ਸੱਚ ਲੱਭਣ ਲਈ ਪੁਰਾਣੇ ਨਿਯਮਾਂ ਨੂੰ ਚੁਣੌਤੀ ਦੇਣ ਲਈ ਕਹਿੰਦੇ ਨੇ।
ਸੱਚਮੁੱਚ ਖ਼ਲੀਲ ਜਿਬਰਾਨ ਦੇ ਵਿਚਾਰਾਂ ਦੀਆਂ ਪਰਤਾਂ ਤਾਂ ਬਹੁਤ ਡੂੰਘੀਆਂ ਨੇ। ਅੱਜ ਦੀ ਇਸ ਗੱਲਬਾਤ ਨੂੰ ਜੇ ਸਮੇਟੀਏ ਤਾਂ ਕਹਿ ਸਕਦੇ ਹਾਂ ਕਿ ਦਿਲ ਦੇ ਭੇਦ ਸਾਨੂੰ ਜ਼ਿੰਦਗੀ ਨੂੰ ਸਿਰਫ ਜੀਣ ਦੀ ਬਜਾਏ ਉਸ ਨੂੰ ਸਮਝਣ ਤੇ ਮਹਿਸੂਸ ਕਰਨ ਲਈ ਕਹਿੰਦੀ ਹੈ।
ਹਾਂਜੀ।
ਇਹ ਕੁਦਰਤ ਨਾਲ ਜੁੜਨ, ਜਜ਼ਬਾਤਾਂ ਨੂੰ ਇਮਾਨਦਾਰੀ ਨਾਲ ਦੇਖਣ, ਆਪਣੇ ਅੰਦਰ ਰੂਹਾਨੀ ਖੋਜ ਕਰਨ ਤੇ ਸਮਾਜ ਦੀਆਂ ਸੱਚਾਈਆਂ ਦਾ ਸਾਹਮਣਾ ਕਰਨ ਦੀ ਗੱਲ ਕਰਦੀ ਹੈ।
ਬਿਲਕੁਲ ਸਹੀ ਗੱਲ ਹੈ। ਜਿਬਰਾਨ ਦੀ ਲਿਖਤ ਨਾ ਇੱਕ ਸ਼ੀਸ਼ੇ ਵਾਂਗ ਹੈ, ਜਿਸ ਵਿੱਚ ਅਸੀਂ ਆਪਣੇ ਆਪ ਨੂੰ ਦੇਖ ਸਕਦੇ ਹਾਂ, ਆਪਣੇ ਸਮਾਜ ਨੂੰ ਤੇ ਆਪਣੀ ਜ਼ਿੰਦਗੀ ਦੇ ਮਤਲਬ ਨੂੰ। ਉਹਨਾਂ ਦੇ ਸੌਖੇ ਲੱਗਦੇ ਸ਼ਬਦ ਅਸਲ 'ਚ ਜ਼ਿੰਦਗੀ ਦੇ ਬਹੁਤ ਵੱਡੇ ਸਵਾਲਾਂ ਨਾਲ ਜੁੜੇ ਹੋਏ ਨੇ ਤੇ ਸਾਨੂੰ ਆਪਣੀ ਸੋਚ ਨੂੰ ਹੋਰ ਖੋਲ੍ਹਣ ਲਈ ਪ੍ਰੇਰਿਤ ਕਰਦੇ ਨੇ। ਇਹ ਸਿਰਫ ਪੜ੍ਹਨ ਵਾਲੀ ਕਿਤਾਬ ਨਹੀਂ, ਸਗੋਂ ਇਸ ਤੇ ਸੋਚਣ ਤੇ ਅਮਲ ਕਰਨ ਵਾਲੀ ਕਿਤਾਬ ਹੈ।
ਇਸ ਪੂਰੀ ਗੱਲਬਾਤ ਤੋਂ ਬਾਅਦ ਸੁਣਨ ਵਾਲਿਆਂ ਲਈ ਸੋਚਣ ਵਾਲੀ ਗੱਲ ਇਹ ਹੈ ਕਿ ਜਿਬਰਾਨ ਦੇ ਇਹਨਾਂ ਵੱਖ-ਵੱਖ ਪਹਿਲੂਆਂ, ਜਿਵੇਂ ਕੁਦਰਤ, ਪਿਆਰ, ਦਰਦ, ਮੌਤ, ਸਮਾਜਿਕ ਵਿਦਰੋਹ, ਇਹਨਾਂ ਵਿੱਚੋਂ ਕਿਹੜਾ ਵਿਚਾਰ ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਜ਼ਰੂਰੀ ਜਾਂ ਦਿਲ ਨੂੰ ਛੂਹਣ ਵਾਲਾ ਲੱਗਦਾ ਹੈ?
ਹਾਂ।
ਕਿਹੜੀ ਗੱਲ ਉਹਨਾਂ ਨੂੰ ਆਪਣੀ ਜ਼ਿੰਦਗੀ ਬਾਰੇ ਦੁਬਾਰਾ ਸੋਚਣ ਲਈ ਮਜਬੂਰ ਕਰਦੀ ਹੈ?
ਹਾਂਜੀ, ਇਹ ਆਪਣੇ ਆਪ ਨੂੰ ਸਮਝਣ ਲਈ ਇੱਕ ਵਧੀਆ ਸ਼ੁਰੂਆਤ ਹੋ ਸਕਦੀ ਹੈ। ਤੇ ਇਸੇ ਲੜੀ 'ਚ ਇੱਕ ਆਖਰੀ ਸਵਾਲ, ਸ਼ਾਇਦ ਥੋੜ੍ਹਾ ਸੋਚਣ ਲਾ ਦੇਣ ਵਾਲਾ, ਉਹ ਇਹ ਉੱਠਦਾ ਹੈ, ਜਿਬਰਾਨ ਦਿਲ ਦੇ ਭੇਦ ਸੁਣਨ ਦੀ ਗੱਲ ਕਰਦੇ ਨੇ।
ਹਾਂਜੀ।
ਪਰ ਕੀ ਅਸੀਂ ਅੱਜ ਦੀ ਇਸ ਰੌਲੇ ਰੱਪੇ ਵਾਲੀ ਜ਼ਿੰਦਗੀ 'ਚ, ਭੱਜ ਦੌੜ, ਡਿਜੀਟਲ ਸ਼ੋਰ, ਇਹਦੇ ਵਿੱਚ ਕਦੇ ਸੱਚਮੁੱਚ ਰੁਕ ਕੇ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਦੇ ਹਾਂ? ਆਪਣੇ ਦਿਲ ਦੇ ਅਸਲੀ ਭੇਦਾਂ ਨੂੰ, ਡਰਾਂ ਨੂੰ, ਸੁਪਨਿਆਂ ਨੂੰ?
ਜਾਂ ਕੀ ਬਾਹਰਲੀ ਦੁਨੀਆ ਦੀਆਂ ਮੰਗਾਂ ਅਤੇ ਭਟਕਣਾਂ ਵਿੱਚ ਅਸੀਂ ਆਪਣੀ ਅੰਦਰੂਨੀ ਸੱਚਾਈ ਤੋਂ ਇੰਨੇ ਦੂਰ ਹੋ ਗਏ ਹਾਂ ਕਿ ਉਹ ਆਵਾਜ਼ ਹੁਣ ਸਾਨੂੰ ਸੁਣਦੀ ਹੀ ਨਹੀਂ? ਇਸ ਸਵਾਲ ਤੇ ਸੋਚ ਵਿਚਾਰ ਕਰਨਾ ਬਣਦਾ ਹੈ।